ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਟਾਈਮ ਹੋ ਚੁੱਕਿਆ 6:45, ਤਕਰੀਬਨ 6:45 ਹੋ ਗਏ ਨੇ ਸ਼ਾਮ ਦੇ। ਤੇ ਮੇਰਾ ਤੇ ਅਰਸ਼ ਦਾ ਅਚਾਨਕ ਹੀ ਪਲਾਨ ਬਣ ਗਿਆ ਖੰਨੇ ਜਾਣ ਦਾ। ਤੇ ਦੇਖਦੇ ਹਾਂ ਬਾਕੀ ਖੰਨੇ ਜਾ ਕੇ ਕੀ, ਅਸੀਂ ਚੱਲੇ ਤਾਂ ਵੈਸੇ ਮੇਲਾ ਦੇਖਣ, ਬਾਕੀ ਸਾਨੂੰ ਪੱਕਾ ਨਹੀਂ ਪਤਾ ਵੀ ਮੇਲਾ ਉੱਥੇ ਲੱਗਿਆ ਹੋਇਆ ਹਲੇ ਜਾਂ ਨਹੀਂ, ਬਾਕੀ ਜਾ ਕੇ ਹੀ ਪਤਾ ਲੱਗੂਗਾ। ਤੇ ਚਲੋ ਮਿਲਦੇ ਹਾਂ ਖੰਨੇ ਜਾ ਕੇ ਹੁਣ ਤੁਹਾਨੂੰ। ਮੈਂ ਤੇ ਅਰਸ਼ ਹੀ ਅੱਜ ਦੋਨੇ ਜਾਣੇ ਆ, ਬਾਕੀ ਬੰਦੇ ਸਾਡੇ ਘਰੇ ਨੇ। ਆਹ ਬੰਦਾ ਖਾ ਰਿਹਾ ਸਾਡਾ ਚੌਲ, ਨਾਲੇ ਦੇਖ ਰਿਹਾ ਟੀਵੀ। ਪੇਪਰਾਂ ਦੀ ਇਹਨੂੰ ਕੋਈ ਟੈਨਸ਼ਨ ਨਹੀਂ ਹੈਗੀ, ਟੈਨਸ਼ਨ ਫ੍ਰੀ ਆ। ਮੰਮੀ ਨੂੰ ਵੱਧ ਟੈਨਸ਼ਨ ਇਹਦੇ ਨਾਲ, ਇਹਨੂੰ ਕੋਈ ਪੇਪਰਾਂ ਦੀ ਕੋਈ ਟੈਨਸ਼ਨ ਨਹੀਂ ਹੈਗੀ। ਤੇ ਆਹ ਬੰਦਾ ਬਣਾ ਰਿਹਾ ਸਾਡਾ ਰੋਟੀਆਂ, ਤੇ ਅਸੀਂ ਕਿਹਾ ਸਾਡੀ ਤਾਂ ਬਣਾਇਓ ਨਾ, ਹੁਣ ਆਪਾਂ ਤਾਂ ਕੁਝ ਬਾਹਰ ਹੀ ਖਾ ਕੇ ਆਵਾਂਗੇ ਜੀ।
ਆਓ ਜੀ, ਮੱਕੀ ਦੇ ਪ੍ਰਸਾਦੇ ਤੇ ਨਾਲ ਹੀ ਸਾਗ।
ਹਾਂ।
ਛਕ ਲਿਓ ਜੀ ਤੁਸੀਂ।
ਹਾਂ।
ਮੱਕੀ ਦੇ ਪ੍ਰਸਾਦੇ ਦੇਖੋ ਕਿੰਨੇ ਵਧੀਆ ਲਹਿ ਰਹੇ ਨੇ। ਬੱਚਿਆਂ ਨੂੰ ਪਰ ਪੀਲੇ ਪ੍ਰਸਾਦੇ ਪਸੰਦ ਨਹੀਂ।
ਬਹੁਤ ਘੱਟ ਖਾਂਦੇ ਨੇ ਬੱਚੇ ਤਾਂ।
ਖਾ ਤਾਂ ਲੈਂਦੇ ਨੇ ਨਹੀਂ, ਬਹੁਤ ਘੱਟ ਮਾਰ ਕੇ।
ਤੇ ਨਾਲ ਸਾਗ।
ਹੱਥ ਨਾਲ ਬਣਾਉਂਦੇ ਆ ਰੋਟੀ, ਮੰਦੀ ਫਿਰ ਆਰਾਮ ਮੰਨ ਜਾਂਦੇ। ਤੁਸੀਂ ਹੱਥ ਨਾਲ ਲਾਹ ਲੈਂਦੇ ਹੋ?
ਮੈਥੋਂ ਤਾਂ ਆਪ ਨਹੀਂ ਵੱਧਦੀ ਹੈਗੀ।
ਮੇਰੇ ਹੋਰ, ਮੈਂ ਤਾਂ ਹੱਥ ਨਾਲ ਲਾਹ ਲੈਂਦੀ।
ਲਓ ਜੀ, ਮੇਲਾ ਤਾਂ ਹੁਣ ਚੱਕਿਆ ਗਿਆ ਤੇ ਹੁਣ ਦੇਖਦੇ ਹਾਂ ਅਸੀਂ ਬਾਜ਼ਾਰ 'ਚ ਕੋਈ ਦੋ ਕੁ ਸਮਾਨ ਲੈਣੇ ਸੀ ਵੀ ਜਾਂਦੇ ਹਾਂ ਬਾਜ਼ਾਰ 'ਚ ਜਾਂ ਨਹੀਂ, ਤੇ ਬਾਕੀ ਉਹ ਪਤਾ ਲੱਗਦਾ। ਪਰ ਮੇਲੇ ਦੀ ਜਗ੍ਹਾ ਅਸੀਂ ਜਾ ਆਏ, ਮੇਲਾ ਉੱਥੇ ਹੈ ਨਹੀਂ। ਤੇ ਬਾਜ਼ਾਰ 'ਚ ਵੀ ਵੈਸੇ ਸਮਾਨ ਪੈਕ ਹੀ ਕਰਨ ਲੱਗ ਗਏ ਸਾਰੇ। ਕਿਵੇਂ ਸੀ ਬਈ ਮੇਲਾ? ਮੇਲਾ ਦੇਖ ਕੇ ਹੁਣ ਆਪਾਂ ਆ ਗਏ ਬਾਜ਼ਾਰ ਦੇ ਵਿੱਚ। ਚੱਲ ਮੇਲਾ ਤਾਂ ਜਾਨੂੰ ਉਹ ਝੂਲੇ ਇਕੱਠੇ ਕਰਦੇ ਸੀ ਆਪਦੇ। ਹੁਣ ਅਸੀਂ ਜਾਂਦੇ ਹਾਂ ਬਾਜ਼ਾਰ ਦੇ ਵਿੱਚ ਜੀ, ਜਿਹੜੇ ਦੋ ਚਾਰ ਸਮਾਨ ਲੈਣੇ ਨੇ ਉਹ ਲੈਣੇ ਆ। ਲਓ ਜੀ, ਆਪਾਂ ਪਹੁੰਚ ਗਏ ਬਾਜ਼ਾਰ ਦੇ ਵਿੱਚ ਤੇ ਮੋਸਟਲੀ ਇੱਥੇ ਦੁਕਾਨਾਂ ਦੀ ਪੈਕਿੰਗ ਹੀ ਹੋ ਰਹੀ ਆ। ਵੈਸੇ ਕਾਫੀ ਆ ਸੀਤਲ ਲਾਈਫ ਸਟਾਈਲ ਨੇ ਵੀ, ਜਿਵੇਂ ਆ ਸੀਤਲ ਲਾਈਫ ਸਟਾਈਲ ਵਾਲਿਆਂ ਨੇ ਵੀ ਸੇਲ ਲਾਈ ਹੋਈ ਆ ਜੀ ਪੈਂਟਾਂ ਸ਼ਰਟਾਂ ਦੀ। ਤੇ ਬਾਕੀ ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ ਆਪਾਂ ਕਿਵੇਂ ਆ, ਕੀ ਰੇਂਜ ਆ ਉਹ। ਤੇ ਬਾਜ਼ਾਰ ਦੇ ਵਿੱਚ ਵੈਸੇ ਭੀੜ ਤਾਂ ਹਲੇ ਵੀ ਬਹੁਤ ਆ। ਤੇ ਆ ਬੈੱਡ ਸ਼ੀਟ ਦੀ ਸੇਲ ਲੱਗੀ ਹੋਈ ਆ 200-200 ਰੁਪਏ ਦੀ। ਤੇ ਆ ਚਿਕਨ ਦੇ ਕੁੜਤੇ ਵਗੈਰਾ ਦੀ ਵੀ ਸੇਲ ਲੱਗੀ ਹੋਈ ਆ, ਜਿਵੇਂ ਕਾਟਨ ਦੇ ਕੁੜਤੇ ਵਗੈਰਾ, ਇਹਨਾਂ ਤੇ ਵੀ ਲੱਗੀ ਹੋਈ ਆ 350 ਰੁਪਏ ਦਾ ਸੂਟ। ਜਿਵੇਂ ਕਿ ਆ ਵੀ 500-500, 700-700 ਦੀ ਰੇਂਜ ਦੇ ਵਿੱਚ ਸੂਟ ਲੱਗੇ ਹੋਏ ਨੇ ਸੇਲ ਵਗੈਰਾ। ਤੇ ਆ ਲਾਈਨਿੰਗ ਦੇ ਪੀਸ ਵਗੈਰਾ ਕੱਢੇ ਹੋਏ ਨੇ। ਬਾਕੀ ਆ ਜੁੱਤੀਆਂ ਵਗੈਰਾ 200-200 ਰੁਪਏ, 150-150 ਰੁਪਏ, ਬੱਚਿਆਂ ਦੇ ਸੈਂਡਲ 100-100 ਰੁਪਏ ਦੇ। ਤੇ ਫੇਰ ਆ ਚੱਪਲਾਂ ਵਗੈਰਾ ਆ ਗਈਆਂ ਜੀ।
ਤੇ ਪੰਜਾਬੀ ਜੁੱਤੀਆਂ ਤੇ ਬੱਚਿਆਂ ਦੀਆਂ, ਛੋਟਿਆਂ ਦੀਆਂ ਜੁੱਤੀਆਂ ਅਲੱਗ-ਅਲੱਗ ਰੇਂਜ ਤੇ। ਬਾਕੀ ਆ ਪੈਂਟ ਸ਼ਰਟਾਂ ਦੀਆਂ 300, 350 ਦੇ ਵਿੱਚ। ਬਾਕੀ ਵਿੱਚ ਦੁਕਾਨਾਂ ਬਹੁਤ ਵੀ ਬੰਦ ਵੀ ਹੋਣ ਲੱਗ ਗਈਆਂ ਤੇ ਆ ਪਰਸਾਂ ਤੇ ਵੀ ਸੇਲ ਆ ਮੋਸਟਲੀ, ਤੇ ਆ ਸੂਟ 350-300 ਦੀ ਰੇਂਜ ਦੇ ਵਿੱਚ। ਭੀੜ ਤਾਂ ਹਲੇ ਵੀ ਕਾਫੀ ਆ ਬਾਜ਼ਾਰ ਦੇ ਵਿੱਚ। ਤੇ ਜਿਵੇਂ ਆ ਬੱਚਿਆਂ ਦੇ ਸੂਟ 200-200 ਦੇ ਵਿੱਚ, 300-300 ਦੇ ਵਿੱਚ, ਤੇ ਆ ਜੈਕਟਾਂ ਵਗੈਰਾ 300-300, 400-400 ਦੇ ਵਿੱਚ, ਤੇ ਆਹ ਵਾਲੇ ਸੂਟ 500-500 ਦੀ ਰੇਂਜ ਦੇ ਵਿੱਚ। ਤੇ ਬਾਕੀ ਚੱਲਦੇ ਹਾਂ ਹੁਣ ਅੱਗੇ, ਆਪਾਂ ਦੇਖਦੇ ਹਾਂ। ਤੇ ਆ ਕਲਾ ਮੰਦਰ ਵਾਲੇ ਦੇ ਵੀ ਲੱਗੇ ਹੋਏ ਆ। ਤੇ ਬਲੇਜ਼ਰਾਂ ਵਗੈਰਾ ਤੇ ਵੀ ਲਾਈ ਹੋਈ ਇਹਨਾਂ ਨੇ ਹੁਣ ਸੇਲ ਤੇ ਸੂਟ ਮੋਸਟਲੀ ਤੁਹਾਨੂੰ। ਸ਼ਾਲ ਵਗੈਰਾ 350-300 ਰੁਪਏ ਦੇ। ਤੇ ਹਲੇ ਵੀ ਬਹੁਤ ਚਹਿਲ ਪਹਿਲ ਆ ਬਾਜ਼ਾਰ ਦੇ ਵਿੱਚ, ਤੇ ਆਪਣੇ ਕੋਲ ਟਾਈਮ ਇੰਨਾ ਹੈ ਨਹੀਂ, ਇਸ ਲਈ ਆਪਾਂ ਖੜ੍ਹ ਕੇ ਨਹੀਂ ਇੱਕ ਜਗ੍ਹਾ ਦਿਖਾ ਰਹੇ ਤੇ ਕੰਟੀਨਿਊ ਚੱਲ ਕੇ ਦਿਖਾ ਰਹੇ ਹਾਂ। ਆਪਾਂ ਨੇ ਘਰੇ ਵੀ ਵਾਪਸ ਜਾਣਾ। ਤੇ ਟੀ-ਸ਼ਰਟਾਂ ਵਗੈਰਾ ਵਗੈਰਾ, ਜਾਣੀ ਕਿ 8 ਵੱਜ ਚੁੱਕੇ ਨੇ, ਹਜੇ ਵੀ ਭੀੜ ਆ। 250-250 ਰੁਪਏ, 300-300 ਦੇ ਸੂਟ। ਤੇ ਭੀੜ ਬਹੁਤ ਜ਼ਿਆਦਾ ਉਹਦੇ ਕਰਕੇ। ਬਾਕੀ ਆ ਡਰੈਸਾਂ ਵਗੈਰਾ ਵੀ ਕੱਢੀਆਂ ਹੋਈਆਂ ਨੇ ਇਹਨਾਂ ਨੇ ਅਲੱਗ-ਅਲੱਗ ਰੇਂਜ ਦੇ ਵਿੱਚ। ਤੇ ਆਹ 300-300 ਰੁਪਏ ਦੇ ਪੀਸ ਸੂਟ, ਤੇ ਆਹ 200-200 ਰੁਪਏ ਦੀ ਜੈਂਟਸ ਸ਼ਰਟਾਂ ਵਗੈਰਾ, ਤੇ ਆਹ 500-500 ਦੀ ਰੇਂਜ 'ਚ ਸੂਟ ਤੇ ਟਾਵਲ ਵਗੈਰਾ, ਤੇ ਜੈਂਟਸ ਟੀ-ਸ਼ਰਟਾਂ ਤੇ ਲੋਅਰਾਂ, ਬਾਕੀ ਪਰਸ ਵਗੈਰਾ ਅਲੱਗ-ਅਲੱਗ ਰੇਂਜ 'ਚ। ਹਜੇ ਵੀ ਮਾਰਕੀਟ ਜਾਣੀ ਕਿ ਅੱਧ ਤੋਂ ਵੱਧ ਖੁੱਲ੍ਹੀ ਵਾ ਮੋਸਟਲੀ, ਇੰਨੀਆਂ ਦੁਕਾਨਾਂ ਬੰਦ ਨਹੀਂ ਹੋਈਆਂ ਹੈਗੀਆਂ। ਤੇ ਆਪਾਂ ਖੜ੍ਹ ਕੇ ਨਹੀਂ ਦਿਖਾ ਰਹੇ, ਇੰਨਾ ਟਾਈਮ ਨਹੀਂ ਹੈਗਾ ਆਪਣੇ ਕੋਲੇ। ਤੇ ਸੇਲ ਤਾਂ ਹੁਣ ਪਹਿਲਾਂ ਨਾਲੋਂ ਜ਼ਿਆਦਾ ਹੋ ਗਈਆਂ, ਜੈਂਟਸ ਲੋਅਰਾਂ ਦੀ ਸੇਲ, ਲੋਅਰਾਂ ਹੀ ਲੋਅਰਾਂ ਪਈਆਂ ਨੇ। ਤੇ ਚੱਲਦੇ ਹਾਂ ਅੱਗੇ। ਲੇਡੀਜ਼ ਟੌਪ ਵਗੈਰਾ, ਫਰਾਕਾਂ ਵਗੈਰਾ, ਲੇਡੀਜ਼ ਫਰਾਕਾਂ ਵਗੈਰਾ, ਸੂਟ ਦੀ ਸੇਲ ਫੇਰ। ਸ਼ਾਲ ਵਗੈਰਾ 350-300 ਰੁਪਏ ਦੇ। ਤੇ ਆਹ ਜੁੱਤੀਆਂ ਦੇ ਤੇ ਟ੍ਰੈਫਿਕ ਵੀ ਬਹੁਤ ਜ਼ਿਆਦਾ। ਤੇ ਇੱਧਰ ਤਾਂ ਮੋਸਟਲੀ ਸਮਾਨ ਸਮੇਟਦੇ ਹੋਏ, ਇੱਧਰ ਪਰਸਾਂ ਵਗੈਰਾ ਦੀ ਸੇਲ ਲੱਗੀ ਹੋਈ। ਤੇ ਆ ਸੂਟਾਂ ਦੀ ਫੇਰ 200-200 ਰੁਪਏ ਦੇ ਵਿੱਚ।
ਤੇ ਆ ਜੁੱਤੀਆਂ ਵਗੈਰਾ ਦੇਖੋ ਕਿੰਨੀਆਂ ਢੇਰ ਢੇਰੋ ਢੇਰ ਪਏ ਨੇ ਜੁੱਤੀਆਂ ਦੇ। ਤੇ ਮੇਰਾ ਸੂਟ ਹੀ ਸੂਟ ਆ, ਜੈਂਟਸ ਸ਼ਰਟਾਂ ਵਗੈਰਾ, ਲੋਅਰਾਂ ਵਗੈਰਾ। ਤੇ ਬਾਕੀ ਆ ਫਲਾਵਰ ਵਗੈਰਾ ਤੇ ਵੀ ਸੇਲ ਲੱਗ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਆ ਜੁੱਤੀਆਂ ਵਗੈਰਾ ਤਾਂ ਬਹੁਤ ਹੀ ਜ਼ਿਆਦਾ ਨੇ। ਬਾਕੀ ਜੈਂਟਸ ਪੈਂਟਾਂ, ਸ਼ਰਟਾਂ, ਹਾਂ। ਬਾਕੀ ਆਹ ਟੋਟਿਆਂ 'ਚ ਸੂਟ 200-200 ਰੁਪਏ ਦੇ। ਇੱਧਰ ਦੀ ਲੰਘ ਚੱਲ, ਇੱਧਰ ਦੀ ਚੱਲ। ਇਹ ਬੈਗ ਵਗੈਰਾ ਤੇ ਵੀ ਸੇਲ, 3500 ਵਾਲਾ 1600 ਦੇ ਵਿੱਚ, 50% ਆਫ। ਬਾਕੀ ਆ ਕੈਪ ਵਗੈਰਾ ਤੇ ਵੀ ਸੇਲ, ਕੈਪਾਂ ਵੀ ਆ ਗਈਆਂ ਸੇਲ ਦੇ ਵਿੱਚ। ਬਾਕੀ ਆ ਦੇਖ ਸਕਦੇ ਹੋ, ਸੂਟਾਂ ਤੇ ਵੀ sale, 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 sale ਹੋਈ ਪਈ ਆ। ਬਾਕੀ ਆਹ ਟੇਚੀਆਂ ਵਗੈਰਾ ਤੇ ਵੀ ਸੇਲ, ਸਾਰੇ ਪਾਸੇ ਤੇ ਸੇਲ ਹੀ ਸੇਲ। ਬਾਜ਼ਾਰ ਹਜੇ ਵੀ ਪੂਰਾ ਖੁੱਲ੍ਹਾ ਤੇ ਇੱਧਰਲੀ ਸਾਈਡ ਭੀੜ ਨਹੀਂ ਹੈਗੀ, ਬਾਜ਼ਾਰ ਦੇ ਵਿੱਚ ਤਾਂ ਕਾਫੀ ਭੀੜ ਹੈ। ਆਪਾਂ ਬਾਹਰਲੀ ਸਾਈਡ ਆ ਗਏ ਤੇ ਆ ਕੰਬਲ ਵਗੈਰਾ ਤੇ ਵੀ ਸੇਲ, 500 ਦੀ ਸਟਾਰਟਿੰਗ, ਸੌਰੀ, 400 ਤੋਂ ਵਧੀਆ ਕੰਬਲ ਤੁਹਾਨੂੰ ਮਿਲ ਜਾਂਦਾ ਇੱਥੇ। ਆ ਭਾਂਡਿਆਂ ਵਗੈਰਾ ਤੇ ਵੀ ਸੇਲ। ਬਾਕੀ ਦੇਖ ਸਕਦੇ ਹੋ ਕਿੰਨਾ ਢੇਰ ਆ। ਬਾਕੀ ਆ ਸੂਟਾਂ ਤੇ ਵੀ ਸੇਲ, ਸੇਲ। ਕਿੰਨੇ ਜ਼ਿਆਦਾ ਕੰਬਲ ਵਗੈਰਾ ਨੇ। ਬਾਕੀ ਆ ਵੀ 200 ਦਾ ਸੂਟ, 200 ਦਾ ਸੂਟ। ਹੁਣ ਨਿਕਲੇ ਆਪਾਂ ਸਾਈਡ ਤੇ, ਕੁੜਤੇ ਪਜਾਮੇ ਦੀ ਸੇਲ, ਜੁੱਤੀਆਂ ਦੀ ਸੇਲ। ਮੁੜ ਕੇ ਫੇਰ ਆ ਗਏ ਆਪਾਂ ਬਾਜ਼ਾਰ ਦੇ ਵਿੱਚ। ਆ ਵੀ ਸੂਟਾਂ ਦੀ ਸੇਲ। ਸੂਟਾਂ ਦੀ ਸੇਲ ਆ। ਪੰਜਾਬੀ ਜੁੱਤੀਆਂ 250-250 ਰੁਪਏ ਆ, 300-300, 250-250 ਰੁਪਏ ਦੇ ਵਿੱਚ ਪੰਜਾਬੀ ਜੁੱਤੀ। ਬਾਕੀ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਹਲੇ ਬਾਜ਼ਾਰ ਪੂਰਾ ਖੁੱਲ੍ਹਾ। ਇਹ ਬਣਾ ਲੈਂਦੇ ਪਹਿਲਾਂ ਬੱਚਿਆਂ ਦੇ ਬਹੁਤ ਸੋਹਣੇ ਸੋਹਣੇ ਕੱਪੜੇ ਇਹਨਾਂ ਨੇ ਕੱਢੇ ਹੋਏ ਨੇ, ਪਹਿਲਾਂ ਇੰਨੇ ਨਹੀਂ ਸੀਗੇ। ਜਵੈਲਰੀ ਵਗੈਰਾ, ਜੁੱਤੀਆਂ ਵਗੈਰਾ ਤੇ ਕੁੜਤੇ ਪਜਾਮੇ ਹੋ ਗਏ। ਇੱਧਰ ਵੀ ਕੰਬਲ ਤੇ ਰੋਪ ਵਾਲਿਆਂ ਦੇ ਵੀ ਸੇਲ ਆ, ਵੈਸੇ ਇਹਨਾਂ ਦੇ ਤਾਂ ਭੀੜ ਬਹੁਤ ਹੁੰਦੀ ਆ। ਤੇ ਭਾਂਡਿਆਂ ਤੇ ਵੀ ਸੇਲ। ਤੇ ਜਵੈਲਰੀ ਸੈੱਟਾਂ ਤੇ ਵੀ ਸੇਲ ਤੇ ਡਰੈਸਾਂ ਵਗੈਰਾ ਤੇ ਵੀ ਸੇਲ, ਸੇਲ ਲੱਗਿਆ ਹੋਇਆ। ਮੋਸਟਲੀ ਇੱਧਰੋਂ ਤਾਂ ਪੈਕਿੰਗ ਹੋਣ ਲੱਗ ਗਈ ਆ। ਫਲਾਵਰ ਵਗੈਰਾ ਤੇ ਵੀ ਸੇਲ, ਸੇਲ।
ਲਓ ਜੀ, ਆਪਾਂ ਲੈ ਲਿਆ ਬਾਜ਼ਾਰ 'ਚ ਜਿਹੜਾ ਸਮਾਨ ਲੈਣਾ ਸੀ ਉਹ ਲੈ ਲਿਆ, ਮੇਲੇ 'ਚੋਂ ਲੈ ਲਏ ਝੂਲੇ ਤੇ ਹੁਣ ਚੱਲੇ ਆਪਾਂ ਘਰ ਨੂੰ। ਸਕੂਟਰੀ ਤੇ ਝੂਲੇ ਲੈਣੇ ਜਾਂਦੇ ਹਾਂ। ਭੀੜ ਤਾਂ ਹਜੇ ਵੀ ਹੈਗੀ ਸੀ ਸੋਹਣੀ ਬਾਜ਼ਾਰ ਦੇ ਵਿੱਚ, ਪਰ ਫਿਰ ਆਪਾਂ ਲੇਟ ਵੱਧ ਹੁੰਦੇ ਸੀਗੇ, ਘਰੋਂ ਗਾਲਾਂ ਪੈ ਜਾਣੀਆਂ ਸੀਗੀਆਂ। ਅਸੀਂ ਜ਼ਿਆਦਾਤਰ ਕਿਤੇ ਖੜੇ ਨਹੀਂ, ਜਿਹੜਾ ਇੱਕ ਦੋ ਜ਼ਰੂਰੀ ਚੀਜ਼ਾਂ ਸੀ ਸਾਡੀਆਂ, ਅਸੀਂ ਉਹੀ ਆਪਦਾ ਕੰਮ ਕਰਿਆ ਤੇ ਹੁਣ ਜਾਂਦੇ ਆ ਘਰ ਨੂੰ। ਲਓ ਜੀ, ਹੁਣ ਆਪਾਂ ਪਹੁੰਚ ਗਏ ਘਰੇ। ਇਹਦੇ ਵਿੱਚ ਪਤਾ ਨਹੀਂ ਤੁਹਾਨੂੰ ਕੀ ਦਿਖਾਇਆ, ਤੁਹਾਨੂੰ ਦੇਖ ਕੇ ਪਤਾ ਲੱਗੂਗਾ ਅਸੀਂ ਕੀ ਕਰਨ ਗਏ ਸੀ। ਸਾਨੂੰ ਵੀ ਨਹੀਂ ਪਤਾ ਲੱਗਿਆ, ਅਸੀਂ ਮੇਲਾ ਦੇਖਣ ਗਏ ਸੀ। ਵੈਸੇ ਤਾਂ ਮੇਲਾ ਹੈ ਨਹੀਂ ਸੀ, ਫਿਰ ਅਸੀਂ ਕੀ ਕਰਿਆ ਸਾਨੂੰ ਵੀ ਨਹੀਂ ਪਤਾ ਲੱਗਿਆ। ਬਾਕੀ ਦੇਖੋ ਹੁਣ, ਹੁਣੀ ਇਹਨੂੰ ਅਪਲੋਡ ਕਰਦੇ ਆਂ ਜੀ, ਹੁਣੀ ਗਏ ਸੀ, ਹੁਣੀ ਅਪਲੋਡ ਕਰਦੇ ਆਂ। ਚਲੋ, ਬਾਕੀ ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਾਕੀ ਵੀਡੀਓ ਨੂੰ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।